ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਬੱਬੀ ਹੈ ਜੀ।
ਬੱਬੀ, ਕਿੱਥੇ ਰਹਿੰਦੇ ਹੋ?
ਈਸਾ ਨਗਰੀ ਜੀ।
ਤੇ ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ, ਰਾਤੀ ਢਾਈ ਵਜੇ ਦਾ ਟਾਈਮ ਸੀਗਾ ਤਾਂ ਮੈਨੂੰ ਢਾਈ ਵਜੇ ਮੈਨੂੰ ਫੋਨ ਆਇਆ ਆਪਣੇ ਮੇਰੇ ਕੀ ਕਹਿੰਦੇ ਆਪਣੇ ਸਾਲੇ ਮੇਰੇ ਦਾ। ਨਹੀਂ, ਢਾਈ ਵਜੇ ਤੋਂ ਬਾਅਦ ਹੀ ਆਏ ਜਾਣੀ ਕਾਫੀ ਉਹ ਜਦ ਉਹਨਾਂ ਇੰਨਾ ਡਰ ਗਿਆ ਸੀਗਾ ਕਿ ਉੱਥੇ ਕੋਈ ਚੋਰ ਉਚੱਕੇ ਪਤਾ ਨਹੀਂ ਕੌਣ ਸੀਗੇ, ਲੁੱਟ ਮਾਰ ਸੀ ਘਰ ਨੂੰ ਖੋਹਣ ਆਏ ਸੀਗੇ, ਲੁੱਟ ਮਾਰ ਕਰਨ ਆਏ ਸੀਗੇ ਜਾਂ ਉਹਨੂੰ ਮਾਰਨ ਆਏ ਸੀਗੇ, ਸਾਨੂੰ ਇਸ ਗੱਲ ਦਾ ਕੋਈ ਨਹੀਂ ਪਤਾ। ਮੈਨੂੰ ਫੋਨ ਆਇਆ, ਉਹ ਡਰਦੇ ਡਰਦੇ ਮੈਨੂੰ ਫੋਨ ਕੀਤਾ, ਕਹਿੰਦਾ ਇੱਦਾਂ ਦੀ ਗੱਲ ਹੈ। ਮੈਂ ਕੋਈ ਨਹੀਂ, ਉਹ ਵਿਚਾਰਾ ਮੇਰਾ ਫੋਨ, ਮੈਂ ਕੀਤਾ ਪੁਲਿਸ ਨੂੰ ਫੋਨ, ਮੈਂ ਪੁਲਿਸ ਨੂੰ ਫੋਨ ਕੀਤਾ ਤਾਂ ਪੁਲਿਸ ਨੇ ਕਹਿੰਦੇ ਫਿਰ ਫੋਨ ਚੁੱਕਿਆ, ਕਹਿੰਦੇ ਕੋਈ ਨਹੀਂ, ਅਸੀਂ ਤੁਹਾਡੀ ਕਾਰਵਾਈ ਕਰਦੇ ਹਾਂ, ਠੀਕ ਹੈ। ਲੇਕਿਨ ਇਹ ਨਾ ਅੱਜ ਕੱਲ੍ਹ ਮੈਂ ਦੇਖ ਰਿਹਾ ਕਿ ਇੰਨਾ ਗੰਦਾ ਸਮਾਜ ਹੋ ਰਿਹਾ, ਠੀਕ ਹੈ, ਕਿ ਸ਼ਰੇਆਮ ਗੁੰਡਾਗਰਦੀ, ਮਕਾਨ ਤੋੜ ਰਹੇ ਆ। ਜਿੰਨੇ ਨਸ਼ੇੜੀ ਸਾਡੇ ਈਸਾ ਨਗਰੀ ਦੇ ਅੰਦਰ ਬਥੇਰੇ ਘੁੰਮ ਰਹੇ, ਵਾਧੂ ਨਸ਼ੇੜੀ ਸਾਡੇ ਨਸ਼ੇੜੀ ਦੇ ਅੰਦਰ ਇੱਥੇ ਹੈਗੇ, ਠੀਕ ਹੈ। ਕਿ ਉਹ ਸੋਚਦੇ ਸੀ ਕੰਮ ਧੰਦਾ ਕੋਈ ਨਾ ਕਰੀਏ, ਲੋਕ ਲੋਕਾਂ ਦੇ ਮਕਾਨ ਤੋੜੀਏ, ਉਹਨਾਂ ਦਾ ਸਮਾਨ ਕੱਢੀਏ, ਲੋ ਜੀ ਆਪਣਾ ਨਸ਼ੇ ਦੀ ਪੂਰਤੀ ਪੂਰਤੀ ਕਰੀਏ। ਅਤੇ ਮੇਰੀ ਸਰ ਪ੍ਰਸ਼ਾਸਨ ਨੂੰ ਇਹੀ ਮੇਰੀ ਬੇਨਤੀ ਹੈ ਕਿ ਇਹ ਨਸ਼ੇੜੀ ਨੂੰ ਇੱਥੋਂ ਇਹਨੂੰ ਸਖਤ ਸਜ਼ਾ ਦੀ ਜਾਵੇ ਦਿੱਤੀ ਜਾਵੇ। ਸਾਡੇ ਘਰ ਦਾ ਹਾਲ ਦੇਖ ਲਓ ਤੁਸੀਂ, ਸਾਰਾ ਬੂਹਾ ਭੰਨ ਕੇ ਰੱਖਤਾ। ਦੱਸੋ ਹੁਣ ਬੂਹਾ ਲਵਾਉਣ ਜਾਈਏ, ਘੱਟ ਤੋਂ ਘੱਟ ਤਿੰਨ ਹਜ਼ਾਰ ਦਾ ਬੂਹਾ ਲੱਗਣਾ ਘੱਟ ਤੋਂ ਘੱਟ।
ਕੀ ਮੰਗ ਕਰਦੇ ਹੋ? ਅ, ਨਾਲੇ ਐਮਐਲਏ ਦਾ ਦਫ਼ਤਰ ਹੈ ਤੁਹਾਡੇ ਬਾਹਰ ਦੇਖੋ।
ਐਮ ਐਲ ਏ ਸਾਹਿਬ ਨੂੰ ਹੁਣ ਅਸੀਂ ਫੋਨ ਕਰੀ ਜਾਂਦੇ, ਐਮ ਐਲ ਏ ਸਾਹਿਬ ਕੋਈ ਕੋਈ ਚੱਕਰ ਫੋਨ, ਮੈਂ ਮੈਂ ਸਵੇਰ ਦੇ ਦੋ ਫੋਨ ਕੀਤੇ, ਮੇਰਾ ਫੋਨ ਨੂੰ ਇਗਨੋਰ ਮਾਰਤਾ ਉਹਨਾਂ ਨੇ ਐਮ ਐਲ ਏ ਸਾਹਿਬ ਨੂੰ। ਮੈਂ ਮੈਂ ਫੋਨ ਕੀ ਹੈ ਇੱਧਰ ਦੇ, ਮੇਰਾ ਦੋਸਤ ਹੈ ਐਮ ਐਲ ਏ, ਮੇਰਾ ਮੇਰਾ ਭਰਾ ਬਣਿਆ ਹੋਇਆ ਪੱਪੀ ਮੇਰਾ, ਉਹਦੇ ਭਰਾ ਨੂੰ ਭਰਾ ਨੂੰ।
ਕੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ ਤੇ ਪੁਲਿਸ ਨੇ ਕੋਈ ਕਾਰਵਾਈ ਕੀਤਾ ਦੀ?
ਕਾਰਵਾਈ ਇਹ ਕਰਨੀ ਵੀ ਜਿਹੜੇ ਜਿਹਨੇ ਸਾਡੇ ਦੇ ਘਰ 'ਤੇ ਹਮਲਾ ਕੀਤਾ ਉਹ ਬੰਦੇ ਨੂੰ ਜਲਦੀ ਅਰੈਸਟ ਕੀਤਾ ਜਾਵੇ, ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ, ਠੀਕ ਹੈ। ਉਹ ਜਿਹੜੇ ਜਿਹੜੇ ਸਾਡੇ ਘਰ ਦਾ ਇਹ ਨੁਕਸਾਨ ਹੋਇਆ, ਉਹ ਸਾਨੂੰ ਪੂਰਤੀ ਕੀਤੀ ਜਾਵੇ।
ਕੈਮਰੇ ਦੀ ਗੱਲ ਕਰ ਰਹੇ, ਕੈਮਰੇ ਲੱਗੇ ਇਲਾਕੇ ਦੇ ਵਿੱਚ?
ਹਾਂ, ਸਾਹਮਣੇ ਸਾਹਮਣੇ ਕੈਮਰੇ ਲੱਗੇ ਜੀ ਮਹਾਰਾਜ।
ਵੀਡੀਓ ਨੂੰ ਕੀ ਕਹਿੰਦੇ, ਗੱਲ ਹੋਈ ਤੁਹਾਡੀ ਉਹਨਾਂ ਨਾਲ?
ਹਾਂਜੀ।
ਵੀਡੀਓ ਦੇ ਰਹੇ ਤੁਹਾਨੂੰ, ਕੀ ਕਹਿੰਦੇ?
ਵੀਡੀਓ ਲੈ ਲੈਣੇ, ਕੋਈ ਨਹੀਂ, ਵੀਡੀਓ ਵਿੱਚ ਵੀਡੀਓ ਚੱਕਰ ਕੋਈ ਵੀਡੀਓ।
ਕੀ ਹੁਣ ਅ, ਅ, ਥਾਣੇ ਦੀ ਗੱਲਬਾਤ ਹੋਈ ਥਾਣੇ ਅ,
ਥਾਣੇ ਗਏ ਸੀ, ਥਾਣੇ ਵਾਲਿਆਂ ਨੇ ਕੁਛ ਨਹੀਂ ਬੋਲਿਆ। ਕਹਿੰਦੇ ਪਰ ਆਪਣੇ ਮੈਂ ਕਿਹਾ ਐਫ ਆਰ I ਕਰ ਦਿਓ, ਕਹਿੰਦੇ ਪਰਚਾ ਲਿਖਾ ਲਓ ਜੀ, ਠੀਕ ਹੈ। ਪਰ ਤੁਹਾਡੀ ਇਹ- ਇਹ ਪਰਚੀ ਲਿਖੀ ਉਹਨੇ, ਫਾਲਤੂ ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਬੰਦੇ ਅਰੈਸਟ ਕਰਨੇ ਨਹੀਂ ਕਰਨੇ। ਜਿਹੜੇ ਘਰ ਏਡਾ ਵੱਡਾ ਹਾਦਸਾ ਹੋਵੇ, ਉਹਨੂੰ ਬੰਦੇ ਨੂੰ ਚਾਹੀਦਾ ਉਹ ਪ੍ਰਸ਼ਾਸਨ ਨੂੰ ਕਿ ਔਨ the spot ਜਾਵੇ, ਟੀਮ ਆਪਣੀ ਟੀਮ ਨੂੰ ਅਲਰਟ ਕਰੇ, ਉਹ ਜਾ ਕੇ ਉਹ ਉਹ ਬੰਦੇ ਨੂੰ ਕਾਰਵਾਈ ਕਰੇ। ਸਾਰੇ ਬੰਦੇ ਇਕੱਲੇ ਇਕੱਲੇ ਘਰ 'ਚੋਂ ਚੁੱਕਣ, ਉਹ ਜਾ ਕੇ ਉਹਨੂੰ ਅਰੈਸਟ ਕਰਕੇ ਜੇਲ੍ਹ 'ਚ ਪਾਵੇ। ਗੱਲ ਖਤਮ।
ਅੱਛਾ, ਇਹ ਮੈਂ ਕਹਿੰਦਾ ਇਲਾਕੇ ਦੇ ਵਿੱਚ ਨਸ਼ੇੜੀ ਉਹ ਘੁੰਮਦੇ ਤੁਹਾਡੇ?
ਵਾਧੂ ਨਸ਼ੇੜੀ ਇੱਥੇ ਜੀ, ਬਹੁਤ ਬਹੁਤ ਨਸ਼ੇੜੀ ਇੱਥੇ।
ਕੀ ਕੋਈ ਤੋੜ ਭੰਨ ਵੀ ਹੋਈ ਇਲਾਕੇ 'ਚ?
ਸਾਡਾ।
बस ईसा नगरी एक नंबर गली की।
क्या हुआ आपके साथ?
बस रात को ढाई बजे आए बंदे, मतलब भी कोई दुश्मनी नहीं, कुछ नहीं, मतलब भी ये थे ढाई से लेकर तीन बजे तक मेरे दरवाजे तोड़ दिए और मारने के उसमें थे। हालांकि मेरी कोई दुश्मनी नहीं, कुछ नहीं, ना मेरा कोई दोस्ती ये मतलब भी ऐसे तो कुछ लेना देना नहीं, लेकिन मैं डरा बैठा हूँ। तो सुबह पाँच बजे सोया हूँ, लेकिन सो भी नहीं सका।
तो इसलिए मेरे को तो प्रोटेक्शन चाहिए, क्योंकि आगे को मेरे को अपनी जान का खतरा है।
क्या कोई दुश्मनी आपकी किसी के साथ?
जी?
कोई दुश्मनी तो नहीं आपकी?
नहीं, मेरा कोई मेरी कोई दुश्मनी नहीं। दुश्मनी क्या, मेरी तो कोई दोस्ती भी नहीं है।
क्या लग रहा है आपको, ये तोड़ने वाले चोर थे, डाका मारने वाले, मारने आए थे?
ये मैं नहीं कुछ कह सकता, क्योंकि मेरे को पता था नशे में धुत थे।
अच्छा, तो फिर पुलिस मोहल्ले वाले को आवाज़ें नहीं मारी, पुलिस को नहीं बुलाया आपने?
हाँ जी, हाँ जी, तो कोशिश की, लेकिन कोई किसी को पता ही नहीं।
पुलिस को कितने भी बुलाया आपने पुलिस को?
चार बजे पुलिस आई।
पुलिस आई थी रात को?
हाँ जी।
क्या अ, कौन सी पुलिस थी?
पी सी आर थी।
थाना कौन सा पड़ता है?
तीन नंबर।
क्या मांग करते हो, क्या होना चाहिए?
नहीं, मैं तो बस यही मांग कर रहा हूँ भी इनको जो भी हैं
ਅਰੈਸਟ ਹੋਈ ਹੈ, ਅਰੈਸਟ ਕਰਨੀ
उनको अरेस्ट किया जाए और जो भी उनकी सज़ा बनती है उनको दी जाए।
ਸਜ਼ਾ ਸਹੀ ਹੈ।